ਤੁਹਾਨੂੰ ਸਪੈਸ਼ਲ ਡਿਸਕਾਊਂਟ ਇੱਥੇ ਮਿਲੂਗਾ। ਮੇਲਾ ਮਾਘੀ ਆਫਰ ਚੱਲ ਰਹੀ ਹੈ।
ਇਹ
ਐਲਈਡੀ ਬੱਲਬ ਸੌ ਦੇ ਤਿੰਨ ਸਾਲ ਦੀ ਗਾਰੰਟੀ।
ਇਹੀ ਚੱਕੋ ਬਾਬਾ ਜੀ ਨਾਲ ਹੀ। ਇੱਕ ਮਿੰਟ ਰੁਕੋ ਖਾਲਸਾ ਜੀ, ਇੱਧਰ ਲਿਆਓ ਵੀਡੀਓ, ਇੱਧਰ ਲਿਆਓ, ਇੱਕ ਮਿੰਟ ਇੱਧਰ ਆਓ ਜੀ। ਆਹ ਦੇਖੋ, ਆਹ ਕੀ ਲਿਖਿਆ, ਤੁਸੀਂ ਆਪ ਪੜੋ। ਕੋਈ ਕੋਈ ਜਿਹੜਾ ਬੰਦਾ ਨਹੀਂ ਵੀ ਪੜਿਆ ਲਿਖਿਆ ਨਾ, ਧਿਆਨ ਨਾਲ ਦੇਖੋ ਕੀ ਲਿਖਿਆ। ਇੰਡਸਟਰੀਅਲ ਕੈਮੀਕਲ ਪਾਊਡਰ ਇਹ ਮਿਲਦਾ ਕਿੰਦਾ ਚੋਂ ਪਿਆ? ਆ ਕਿੰਨਾ, ਆ ਚੱਕੋ ਇੱਧਰ, ਆ ਲੋ, ਆ ਚੱਕੋ।
ਚਾਰ ਸੌ ਚਾਰ ਸੌ ਚਾਰ ਸੌ ਕੋਈ ਵੀ ਆਈਟਮ ਲਓਗੇ ਤੁਹਾਨੂੰ
ਬਾਈ ਪਤਾ ਨਹੀਂ ਕੀ ਚੀਜ਼ ਹੈ।
ਨਹੀਂ, ਆਪਾਂ ਤਾਂ ਨਾ ਪੀਤਾ ਭਰਾਵਾ, ਨਾ ਆਪਾਂ ਨੂੰ ਪਤਾ।
ਨਹੀਂ, ਵੈਸੇ ਗੱਲ ਕਰ ਰਿਹਾ ਵੀਰੇ।
ਨਹੀਂ, ਆਪਾਂ ਨੂੰ ਨਹੀਂ ਪਤਾ।
ਅੱਜ ਅਸੀਂ ਆਏ ਸੀ ਸ੍ਰੀ ਮੁਕਤਸਰ ਸਾਹਿਬ, ਇੱਥੇ ਮਾਘੀ ਦੇ ਮੇਲੇ ਤੇ ਦਸਤਾਰ ਸਿਖਲਾਈ ਦਾ ਕੈਂਪ ਲੱਗਦਾ ਜਸਵੀਰ ਵੀਰੇ ਹੋਰਾਂ ਕੋਲੋਂ, ਤੇ ਅਸੀਂ ਆਏ, ਨਾਲ ਹੀ ਜੂਸ ਦੀ ਦੁਕਾਨ ਲੱਗੀ ਸੀ, ਜੂਸ ਪੀਣ ਗਏ। ਇਹ ਬੰਦਾ ਉੱਥੇ ਜੂਸ ਲਾਉਂਦਾ ਸੀਗਾ, ਵੀਹ ਰੁਪਈਆਂ ਦਾ ਪਾਈਨਐਪਲ ਦਾ ਗਲਾਸ ਦਾ ਜੂਸ। ਜਦੋਂ ਵੀਹ ਰੁਪਈਆਂ ਦਾ ਨਾਂ ਸੁਣਿਆ, ਮੈਂ ਕਿਹਾ ਵੀਹ ਰੁਪਈਆਂ ਦੇ ਵਿੱਚ ਕਿਹੜਾ ਜੂਸ ਆ ਜਾਂਦਾ? ਫਿਰ ਝੱਟ ਮੈਂ ਖੜਾ ਉੱਥੇ ਇੱਕ ਘੰਟਾ ਦੇ ਟਰੈਪ ਲਾਇਆ। ਜਦੋਂ ਇਹਦਾ ਕੈਨ ਖਾਲੀ ਹੋਇਆ, ਇਹ ਅੰਦਰ ਜਦੋਂ ਜੂਸ ਬਣਾਉਣ ਗਿਆ, ਕਿਉਂਕਿ ਪਾਈਨਐਪਲ ਦਾ ਸਵੇਰ ਦੇ ਉਵੇਂ ਹੀ ਪਏ ਹੋਏ ਸੀਗੇ, ਇੱਕ ਵੀ ਨਹੀਂ ਪਾਇਆ ਇਹਨਾਂ ਨੇ। ਤੇ ਜਦੋਂ ਅੰਦਰ ਇਹ ਬਣਾਉਣ ਗਿਆ ਜੂਸ, ਤੇ ਉੱਥੇ ਜਾ ਕੇ ਮੈਨੂੰ ਪਤਾ ਸੀ ਪਹਿਲਾਂ ਹੀ ਵੀ ਪਾਊਡਰ ਦਾ ਕੈਮੀਕਲ ਹੀ ਪਿਆ, ਕਿਹੜਾ ਵੀਹ ਰੁਪਈਆਂ ਦਾ ਗਲਾਸ ਹੁੰਦਾ। ਅੰਦਰ ਜਾ ਕੇ ਜਦੋਂ ਵੇਖਿਆ, ਉਹੀ ਕੈਮੀਕਲ ਮਿਲਾ ਕੇ ਸਾਡੇ ਨਿੱਕੇ ਨਿੱਕੇ ਪਿਆਰੇ ਪਿਆਰੇ ਪੰਜ ਪੰਜ ਸਾਲਾਂ ਦੇ ਬੱਚੇ, ਵੀਹ ਵੀਹ ਸਾਲਾਂ ਦੇ ਨੌਜਵਾਨ, ਅੱਸੀ ਅੱਸੀ ਸਾਲਾਂ ਦੇ ਬਜ਼ੁਰਗ ਇੱਕ ਗਲਾਸ ਪੀਣ ਆਉਂਦੇ ਸੀ, ਚਾਰ ਚਾਰ ਪੀ ਕੇ ਜਾਂਦੇ ਸੀ। ਕਿਉਂ? ਕਿਉਂਕਿ ਟੇਸਟ ਹੀ ਇੰਨਾ ਜ਼ਿਆਦਾ ਬਣਾ ਦਿੰਦੇ ਨੇ। ਤੇ ਹੈ ਕੀ ਹੈ, ਅਸੀਂ ਕਹਿੰਦੇ ਹਾਂ ਸਾਡੇ ਵੀ ਧਰਤੀ ਬੜੀ ਸ਼ੇਰਾਂ ਦੀ ਰਹੀ ਆ, ਵੀ ਅਸੀਂ ਬੱਬਰ ਸ਼ੇਰ ਜੰਮੇ, ਉਹ ਜੰਮੇ, ਫਲਾਨ ਜੰਮੇ। ਉਹ ਕਿਉਂ ਨਪੁੰਸਕ ਕਿਉਂ ਹੁੰਦੇ ਪਏ ਨੇ? ਅਸੀਂ ਜਾਣੇ ਅਣਜਾਣੇ 'ਚ ਇਹੋ ਜਿਹੀਆਂ ਚੀਜ਼ਾਂ ਖਾ ਲੈਂਦੇ, ਇਹੋ ਜਿਹੇ ਜੂਸ ਪੀ ਲੈਂਦੇ ਆ। ਆਹ ਜੂਸ ਜਿਹੜਾ ਬਾਈ ਪਿਆਉਂਦਾ, ਮੈਨੂੰ ਲੱਗਦਾ ਦੋ ਘੰਟੇ ਹੋ ਗਏ ਗੁਰਜੋਤ ਨਾ ਆਹ ਕੈਮੀਕਲ ਲੱਗੇ ਨੂੰ, ਅਜੇ ਤੱਕ ਹੱਥ ਤੋਂ ਨਹੀਂ ਲੱਥਾਗਾ, ਪਾਣੀ ਨਾਲ ਵੀ ਹੱਥ ਧੋ ਧੋ ਕੇ ਵੇਖ ਲੈਣੇ।
ਹੂੰ।
ਇਹ ਬੰਦਾ ਬਣਾਉਂਦਾ ਪਿਆ ਜੂਸ, ਆਪਦੇ ਮੂੰਹ ਮੰਨੋਗਾ ਵੀ ਹੁਣ ਇਹਨੂੰ। ਤੇਰੇ ਭਾਈ ਇਹ ਤਾਂ ਕੋਈ ਚਪੇੜ ਚਪੂੜ ਤਾਂ ਨਹੀਂ ਮਾਰੀ ਅਸੀਂ, ਕੋਈ ਧੱਕਾ ਤਾਂ ਨਹੀਂ ਕੀਤਾ ਨਾ?
ਨਹੀਂ ਨਹੀਂ।
ਸੰਗਤ ਕੋਲੋਂ ਬਚਾ ਕੇ ਲਏ ਆ। ਇੰਨਾ ਗੰਦਾ ਕੈਮੀਕਲ ਤੁਸੀਂ ਜਵਾਕ ਨਹੀਂ ਜੰਮ ਸਕਦੇਗੇ, ਇਹੋ ਜਿਹਾ ਕੈਮੀਕਲ ਪਾਉਂਦੇ ਨੇ ਆ ਵਿੱਚ। ਕੁਛ ਤਾਂ ਨੇ ਇੱਕ ਦੋ ਡੱਬੀਆਂ ਪਰਾਂ ਕਰਤੀਆਂ, ਪਰ ਜਿਹੜੀਆਂ ਅਸੀਂ ਫੜ ਪਾਏ ਇਹਦੇ ਕੋਲੋਂ, ਆਹ ਦੇਖੋ, ਇੱਕ ਤਾਂ ਹੈਗਾ ਆਹ ਹੈਗਾ ਦੁੱਧ, ਠੀਕ ਹੈ, ਆਹ ਹੈਗਾ ਇੰਡਸਟਰੀਅਲ ਕੈਮੀਕਲ, ਠੀਕ ਹੈ। ਤੇ ਆਹ ਤੁਸੀਂ ਜੇ ਕੋਈ ਸਿਆਣਾ ਬੰਦਾ ਤਾਂ ਤੁਸੀਂ ਆਪ ਦੱਸ ਦਿਓ, ਆਹ ਹੈਗੀ ਜੀ ਯੂਰੀਆ,
ਇਹ ਗੰਨੇ ਇਹ ਗੰਨੇ ਦੇ ਜੂਸ ਬਣਾਉਂਦਾ ਸੀਗਾ ਇਹ?
ਯੂਰੀਆ ਵਿੱਚ ਪਾ ਕੇ, ਠੀਕ ਹੈ। ਨਹੀਂ ਜੀ, ਇੱਕ ਮਿੰਟ, ਆਹ ਯੂਰੀਆ, ਆਹ ਤੈਨੂੰ ਪਤਾ ਯੂਰੀਆ?
ਨਹੀਂ, ਕਾ ਉਹਦਾ ਪਾਈਨਐਪਲ। ਨਹੀਂ, ਮੈਨੂੰ ਨਹੀਂ।
ਹੁਣ ਇਹ ਹਰ ਚੀਜ਼ ਮੁੱਕਰਦਾ ਪਿਆ, ਕਹਿੰਦਾ ਮੈਨੂੰ ਨਹੀਂ ਪਤਾਗਾ, ਠੀਕ ਹੈ ਜੀ। ਤੇ ਸੰਗਤ ਜੀ, ਅਸ- ਜੋ ਸਾਡੇ ਹੱਥ ਵਾਸ ਸੀ, ਅਸੀਂ ਤਾਂ ਟਰੈਪ ਲਾ ਕੇ ਫੜ ਸਕਦੇ ਸੀਗੇ, ਕਿਉਂਕਿ ਅਸੀਂ ਤਾਂ ਭਈ ਨਿੱਕਾ ਮੋਟਾ ਆਪਦਾ ਕੰਮ ਕਾਰ ਕਰਦੇ ਆ ਤੇ ਗੁਜ਼ਾਰਾ ਕਰਦੇ ਆ, ਸਾਡੀ ਕੋਈ ਵੱਡਿਆਂ ਨੂੰ ਵਾਹ ਵਾਸਤਾ ਹੈ ਨਹੀਂ। ਇੱਥੇ ਘੱਟੋ ਘੱਟ ਸੌ ਅੱਡਾ ਲੱਗਾ ਹੋਊਗਾ, ਸੌ ਅੱਡੇ ਦੇ ਉੱਤੇ ਇਹੀ ਕੁਝ ਵਿਕਦਾ ਪਿਆ। ਵਿਕਦਾ ਕਿ ਨਹੀਂ ਵਿਕਦਾਗਾ?